ਸਤਿ ਸ੍ਰੀ ਅਕਾਲ ਦੋਸਤੋ, ਅੱਜ ਅਸੀਂ ਆਏ ਹਾਂ ਤੁੰਗ ਵਾਲੀ ਮੰਡੀ ਤੇ ਇੱਥੇ ਵੀਰ ਹੋਰੀ ਬਹੁਤ ਸੋਹਣਾ ਬੋਕ ਲੈ ਕੇ ਆਏ ਆ ਤੇ ਉਹਨਾਂ ਨਾਲ ਆਪਾਂ ਕਰਦੇ ਹਾਂ ਗੱਲਬਾਤ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਬਾਈ।
ਕੀ ਨਾਮ ਹੈ ਵੀਰੇ ਆਪਣਾ?
ਮੇਰਾ ਨਾਮ ਗੁਰਪ੍ਰੀਤ ਜੀ।
ਗੁਰਪ੍ਰੀਤ, ਕਿਹੜਾ ਪਿੰਡ ਆ ਬਾਈ?
ਕਿੰਗਰਾ ਜੀ, ਹਰਿਆਣੇ ਜੀ।
ਕਿੰਗਰਾ, ਹਰਿਆਣਾ।
ਹਾਂਜੀ।
ਤੇ ਬੋਕ ਬਹੁਤ ਸੋਹਣਾ ਬਾਈ ਤੁਹਾਡਾ, ਤੇ ਕਿੰਨੀ ਹਾਈਟ ਆ ਬਾਈ ਇਹਦੀ?
ਹਾਂਜੀ। ਇਹਦੀ ਬਾਈ ਪੰਤਾਲੀ ਹਾਈਟ ਆ ਸਹੀ ਨੈਟ।
ਪੰਤਾਲੀ ਹਾਈਟ ਹੈ।
ਹਾਂਜੀ।
ਠੀਕ ਹੈ ਵੀਰੇ, ਤੇ ਉਮਰ ਇਹਦੀ ਕਿੰਨੀ ਕੁ ਹੋਊਗੀ ਬਾਈ?
ਉਮਰ ਬਾਈ ਇਹਦੀ ਤਿੰਨ ਸਾਲ ਆ ਬਾਈ।
ਤਿੰਨ ਸਾਲ ਉਮਰ ਆ ਬਾਈ, ਪੰਤਾਲੀ ਇੰਚ ਹਾਈਟ ਹੈ ਇਹਦੀ ਤੇ ਬਹੁਤ ਸੋਹਣਾ ਤੇ ਜੈਡ ਬਲੈਕ ਹੈਗਾ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਤੇ ਜੇ ਵੀ ਕਿਸੇ ਵੀਰ ਨੇ ਲੈਣਾ ਹੋਵੇ ਤਾਂ ਬਾਈ ਹੋਰਾਂ ਨਾਲ ਕੰਟੈਕਟ ਕਰ ਸਕਦਾ ਹੈਗਾ। ਬਹੁਤ ਸੋਹਣੀ ਬਰੀਡ ਹੈ, ਬਹੁਤ ਸੋਹਣੀ ਨਸਲ ਹੈ, ਜੈਡ ਬਲੈਕ ਬੋਕ ਹੈਗਾ, ਪੰਤਾਲੀ ਇੰਚ ਪੂਰੀ ਫੁੱਲ ਹਾਈਟ ਹੈ। ਤੇ ਦੰਦ ਕਿੰਨੇ ਆ ਬਾਈ?
ਅੱਠ ਦੰਦ ਆ ਬਾਈ।
ਅੱਠ ਦੰਦ ਹੀ ਆ।
ਹਾਂ ਬਾਈ।
ਠੀਕ ਹੈ ਬਾਈ। ਤੇ ਬਾਈ ਇਹਦਾ ਰੇਟ ਕੀ ਹੈਗਾ?
ਇਹਦਾ ਰੇਟ ਜੀ ਇੱਕ ਪੰਜ ਆ ਬਾਈ।
ਇੱਕ ਪੰਜ ਡਿਮਾਂਡ ਆ ਬਾਈ ਆਪਣੀ।
ਹਾਂਜੀ।
ਤੇ ਜੇ ਕੋਈ ਵੀਰ ਲੈਣਾ ਚਾਹੁੰਦਾ ਤਾਂ ਤੁਸੀਂ ਉਹਨੂੰ ਮੌਕੇ ਤੇ ਕੁਛ ਮਾਨਤਾਨ ਮਾਨਤਾਨ ਹੋ ਜਾਊਗਾ।
ਹਾਂਜੀ ਹਾਂਜੀ ਬਾਈ। ਹਾਂਜੀ ਹਾਂਜੀ।
ਠੀਕ ਹੈ ਬਾਈ ਜੀ। ਤੇ ਆਪਣੇ ਕੋਲੇ ਹੋਰ ਵੀ ਹੈਗਾ ਬਾਈ ਮਾਲ?
ਹਾਂਜੀ ਹਾਂਜੀ, ਆ ਸੀ ਬਾਈ ਇਹਦੀ ਪੱਠ ਆਪਣੇ ਕੋਲੇ ਦੋ ਦੰਦ ਹੁਣ ਹੋਈ ਆ ਹਜੇ।
ਮਾੜਾ ਚੈੱਕ ਕਰਾ ਦਿਓ,
ਇਹ ਆ ਆ ਸੀ ਬਾਈ, ਦੋ ਦੰਦ ਹੋ ਕੇ ਚਾਰ ਦੇ ਚੱਕਦੀ ਆ ਪੱਠ।
ਦੰਦ ਚੈੱਕ ਕਰਾ ਦਿਓ। ਠੀਕ ਹੈ ਬਾਈ।
ਹਾਂ, ਆ ਇਹਦੀ ਪੱਠ ਹੀ ਆ ਬਾਈ।
ਕਿੰਨੀ ਉਮਰ ਆ ਬਾਈ ਇਹਦੀ?
ਇਹਦੀ ਬਾਈ ਆ ਦੋ ਚਾਰ ਦੰਦ ਹੋਈ ਆ, ਮੰਨ ਲਓ ਦੋ ਸਾਲਾਂ ਤੋਂ ਢਾਈ ਤਿੰਨ ਸਾਲਾਂ ਦੇ ਨੇੜੇ ਹੋਊਗੀ।
ਠੀਕ ਹੈ।
ਹਾਂ।
ਇਹਦੀ ਕੀ ਡਿਮਾਂਡ ਆ ਬਾਈ?
ਇਹਦਾ ਬਾਈ ਪੱਚੀ ਹਜ਼ਾਰ ਰੁਪਈਆ ਡਿਮਾਂਡ ਆ ਜੀ।
ਪੱਚੀ ਹਜ਼ਾਰ ਰੁਪਏ ਡਿਮਾਂਡ ਹੈ।
ਹਾਂਜੀ।
ਤੇ ਬਾਈ ਹੋਰਾਂ ਕੋਲੇ ਬਹੁਤ ਸੋਹਣੀਆਂ ਨਸਲ ਦੀਆਂ ਬੱਕਰੀਆਂ ਪੱਠਾਂ ਨੇ, ਬੋਕ ਨੇ।
ਆਪਣੇ ਕੋਲੇ ਬਾਈ ਬੱਕਰੀਆਂ ਸਾਰੀਆਂ ਤਿੰਨ ਤਿੰਨ ਮਹੀਨਿਆਂ ਦੀਆਂ ਗੱਭ ਆ, ਮਗਰ ਬੱਚੇ ਆ ਛੇ।
ਠੀਕ ਹੈ ਬਾਈ।
ਹਾਂ।
ਤੇ ਬਾਈ ਜੀ ਕਿਸੇ ਨੇ ਵੀ ਲੈਣੀਆਂ ਹੋਣ, ਮਾਲ ਲੈਣਾ ਹੋਵੇ ਤਾਂ ਬਾਈ ਹੋਰਾਂ ਨਾਲ ਕੰਟੈਕਟ ਕਰ ਸਕਦੇ ਹੋ। ਬਹੁਤ ਸੋਹਣੀਆਂ ਨਸਲ ਦੀਆਂ ਤੇ ਭੂਰੀਆਂ ਕਾਲੀਆਂ ਤੇ ਡੱਬੀਆਂ ਬੱਕਰੀਆਂ ਬੱਕਰੇ ਨੇ ਤੇ ਬੋਕ ਹੈ, ਲੱਖ ਰੁਪਏ ਤੋਂ ਉੱਪਰ ਬਾਈ ਦੀ ਡਿਮਾਂਡ ਹੈ। ਜਿਹੜੇ ਆ ਬੈਠਾ ਹੈਗਾ ਜੈਡ ਬਲੈਕ ਜਮਾ ਤੇ ਬਹੁਤ ਸੋਹਣੀ ਨਸਲ ਹੈ। ਬਾਈ ਜੀ ਜੇ ਕਿਸੇ ਨੇ ਲੈਣਾ ਹੋਵੇ ਮਾਲ ਤੁਹਾਡੇ ਤੋਂ ਤਾਂ ਇੱਕ ਵਾਰੀ ਆਪਣਾ ਨੰਬਰ ਬੋਲ ਦਿਓ,
ਅਠਾਨਵੇਂ ਇੱਕ ਸੌ ਤੇਤੀ ਜੀ ਚੌਦਾਂ ਤਿੰਨ ਸੌ ਬਾਨਵੇਂ।
ਇੱਕ ਵਾਰੀ ਹੋਰ ਬੋਲ ਦਿਓ ਬਾਈ।
ਅਠਾਨਵੇਂ ਇੱਕ ਸੌ ਤੇਤੀ ਜੀ ਚੌਦਾਂ ਤਿੰਨ ਸੌ ਬਾਨਵੇਂ।
ਬਾਈ ਜੀ ਹੋਰੀ ਨੰਬਰ ਦੇ ਚੁੱਕੇ ਆ ਤੇ ਜੇ ਕਿਸੇ ਨੇ ਵੀ ਮਾਲ ਲੈਣਾ ਹੋਵੇ ਤਾਂ ਤਾਂ ਇਹਨਾਂ ਨਾਲ ਇਸ ਨੰਬਰ ਦੇ ਉੱਤੇ ਕੰਟੈਕਟ ਕਰ ਸਕਦਾ ਹੈਗਾ।
ਬੱਚੇ ਵੀ ਆ ਬਈ ਵਿੱਚ।
ਆਜੋ ਆਪਾਂ ਇੱਕ ਵਾਰੀ ਹੋਰ ਸਾਰੀਆਂ ਬੱਕਰੀਆਂ ਬੱਕਰਿਆਂ ਤੇ ਤੇ ਬੋਕਾਂ ਤੇ ਬੱਕਰਿਆਂ ਤੇ ਇੱਕ ਵਾਰੀ ਨਿਗਾਹ ਮਾਰਦੇ ਹਾਂ। ਵੀਡੀਓ ਵਿੱਚ ਆਪਾਂ ਦੇਖ ਸਕਦੇ ਹਾਂ ਬਹੁਤ ਹੀ ਸੋਹਣੀਆਂ ਨਸਲ ਦੀਆਂ ਨੇ, ਤੰਦਰੁਸਤ ਨੇ, ਕਿਸੇ ਤਰ੍ਹਾਂ ਦੀ ਕੋਈ ਇਹਨਾਂ ਨੂੰ ਉਹ ਨਹੀਂ ਪ੍ਰੋਬਲਮ ਨਹੀਂ ਹੈਗੀ।
ਉਧਰ ਵੀ ਹੈ ਜੀ ਬਾਈ।
ਇਹ ਬੱਚੇ ਨੇ ਜੀ ਗੱਡੀ ਦੇ ਵਿੱਚ, ਆਪਾਂ ਦੇਖ ਸਕਦੇ ਹਾਂ। ਦੇਖੋ
ਇੱਕ ਬੱਚੇ ਦਾ ਜ਼ਰੂਰ ਮੂੰਹ ਜਿਹਾ ਹੀ ਖਰਾਬ ਆ ਉਹ ਥੋੜਾ ਜਿਹਾ ਜੀ।
ਠੀਕ ਹੈ ਜੀ।
ਹਾਂ
ਉਹ ਵੀ ਬਾਈ ਹੋਰਾਂ ਕਹਿੰਦੇ ਵੀ ਜੇ ਕਿਸੇ ਦੇ ਵਿੱਚ ਕੋਈ ਪ੍ਰੋਬਲਮ ਹੋਊਗੀ ਤਾਂ ਆਪਾਂ ਕਹਿ ਕੇ ਦੇਵਾਂਗੇ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਹਾਂ, ਕਹਿ ਕੇ ਦੇਵਾਂਗੇ, ਹਾਂ ਦੱਸ ਕੇ ਦੇਵਾਂਗੇ। ਪਰਲੇ ਪਾਸੇ ਖੜੀਆਂ ਜੀ ਬੱਕਰੀ।
ਹਾਂਜੀ। ਤੇ ਹੋਰ ਵੀ ਆਪਣੇ ਬਾਈ ਰੱਖੀ ਹੋਏ ਘਰੇ ਆਪਣੇ ਮਾਲ?
ਨਹੀਂ ਜੀ, ਆਪਣੇ ਕੋਲ ਪਹਿਲਾਂ ਸੀਗੀਆਂ ਜੀ, ਸੇਲ ਕਰਤੀਆਂ, ਹੁਣ ਵੀ ਆਹ ਸੇਲ ਕਰਨੀਆਂ ਸਾਰੀਆਂ ਜੀ।
ਇਹ ਬਾਈ ਤੁਸੀਂ ਸੇਲ ਪਰਚੇਜ ਦਾ ਕਰਦੇ ਹੋ ਕਿ ਆਪਣੇ ਘਰੇ ਪਾਲਦੇ ਹੋ?
ਨਹੀਂ, ਘਰ ਦਾ ਘਰ ਦਾ ਕੰਮ ਹੀ ਹੈ ਜੀ ਆਪਣਾ, ਆਪਦਾ ਪਾਲਦੇ ਆ।
ਬਹੁਤ ਬਹੁਤ ਵਧੀਆ ਬਾਈ ਫਿਰ ਤਾਂ ਬਾਈ ਜੀ।
ਹਾਂ, ਆਪਾਂ ਬਾਈ ਬੱਚਾ ਲੈ ਕੇ ਪਾਲਿਆ ਹੋਇਆ ਸੀਗਾ ਇਹ ਬੱਕਰਾ ਵੀ, ਚਾਰ ਕੁ ਦਿਨਾਂ ਦਾ ਹੀ ਲੈਤਾ ਸੀਗਾ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਕ੍ਰਾਸ ਕਰੂਸ ਕਰਦਾ ਬਾਈ ਪੂਰਾ ਵਧੀਆ?
ਹਾਂ ਘਰ, ਹਾਂ ਬਾਈ ਪੂਰਾ ਵਧੀਆ ਰਿਜ਼ਲਟ ਤੁਹਾਡੇ ਸਾਹਮਣੇ ਆ ਬਾਈ।
ਠੀਕ ਹੈ ਬਾਈ, ਠੀਕ ਹੈ ਬਾਈ। ਤੇ ਕਿਸੇ ਵੀ ਵੀਰ ਨੇ ਬਾਈ ਮਾਲ ਲੈਣਾ ਹੋਵੇ ਤਾਂ ਬਾਈ ਹੋਰਾਂ ਨਾਲ ਕੰਟੈਕਟ ਕਰ ਸਕਦਾ ਹੈਗਾ, ਤੇ ਬਾਈ ਹੋਰਾਂ ਦਾ ਨੰਬਰ ਹੈ ਜਿਹੜਾ ਆਪਾਂ ਸਕਰੀਨ ਦੇ ਉੱਪਰ ਵੀ ਦੇ ਦਾਂਗੇ।
ਹਾਂ
ਤੇ ਕਿਵੇਂ ਪਰਲੇ ਪਾਸੇ ਵੀ ਹੈਗਾ, ਆ ਜਾਓ ਜੀ, ਆਪਾਂ ਹੋਰ ਵੀ ਦੇਖ ਸਕਦੇ ਹਾਂ।
ਹਾਂਜੀ ਹਾਂਜੀ।
ਓਕੇ, ਆ ਬਾਈ ਬੀਟਲ ਹੈ
ਇਹ ਬਾਈ ਵਿੱਚ ਦੇਸੀ ਹੈ।
ਬੇ। ਅੱਛਾ ਅੱਛਾ, ਇਹਨਾਂ ਦੀ ਬਾਈ ਕੀ ਰੇਟ ਰੂਟ ਹੈ?
ਇਹਨਾਂ ਦਾ ਬਈ ਆਪਾਂ ਉਸ ਹਿਸਾਬ ਨਾਲ ਹੀ ਦੇਵਾਂਗੇ ਵੀ ਇਹਨਾਂ ਦਾ ਕੋਈ ਆਪਾਂ ਦੇ ਦਿਆਂਗੇ ਬਈ ਪੰਦਰਾਂ ਹਜ਼ਾਰ ਨੂੰ ਬੱਕਰੀਆਂ ਸੂਣ ਵਾਲੀਆਂ ਮੰਨ ਲਓ।
ਐਵਰੇਜ ਰੇਟ ਦੱਸ ਦਿਓ ਬਾਈ ਵੀ ਕਿੰਨੇ ਤੋਂ ਕਿੰਨੇ। ਸਾਰੀਆਂ ਗੱਭਣ ਨੇ
ਹਾਂ ਹਾਂ ਬਾਈ, ਤਿੰਨ ਤਿੰਨ ਮਹੀਨਿਆਂ ਦੀਆਂ ਕ੍ਰੋਸ ਹੋਈਆਂ, ਉਹ ਤੋਂ ਕ੍ਰੋਸ ਹੈ ਦੇਸੀ।
ਐਸ ਐਸ ਤੋਂ ਹੀ ਆ।
ਹਾਂ ਹੈ, ਇਸ ਤੋਂ ਸਾਰੇ ਪਸ਼ੂ ਕ੍ਰੋਸ।
ਠੀਕ ਠੀਕ ਆ, ਠੀਕ ਹੈ। ਤੇ ਬਾਈ ਕੋਲੇ ਬਹੁਤ ਵਧੀਆ ਮਾਲ ਆ ਬਾਈ, ਦੇਸੀ ਵੀ ਹੈ, ਨਸਲ ਦਾ ਵੀ ਹੈ।
ਹਾਂ,
ਜੇ ਕਿਸੇ ਨੇ ਕਿਸੇ ਵੀ ਤਰ੍ਹਾਂ ਦਾ ਕੋਈ ਬੱਚਾ ਬੱਕਰੀ ਪੱਠ ਲੈਣੀ ਹੋਵੇ ਤਾਂ ਬਾਈ ਹੋਰਾਂ ਨਾਲ ਕੰਟੈਕਟ ਕਰ ਸਕਦਾ ਗਾ। ਬਾਈ ਜੀ ਇੱਕ ਵਾਰੀ ਨੰਬਰ ਆਪਣਾ ਹੋਰ ਬੋਲ ਦਿਓ।
ਅਠਾਨਵੇਂ ਇੱਕ ਸੌ ਤੇਤੀ ਚੌਦਾਂ ਤਿੰਨ ਸੌ ਬਾਨਵੇਂ।
ਅਠਾਨਵੇਂ ਇੱਕ ਸੌ ਤੇਤੀ ਚੌਦਾਂ ਤਿੰਨ ਸੌ ਬਾਨਵੇਂ ਬਾਈ ਜੀ ਦਾ ਨੰਬਰ ਹੈ। ਕੀ ਨਾਮ ਦੱਸਿਆ ਸੀ ਬਾਈ?
ਗੁਰਪ੍ਰੀਤ ਜੀ ਕਿੰਗਰਾ ਜੀ।
ਗੁਰਪ੍ਰੀਤ, ਪਿੰਡ ਕਿੰਗਰਾ, ਹਰਿਆਣਾ, ਜ਼ਿਲ੍ਹਾ ਸਰਸਾ ਜੀ।
ਹਾਂ, ਜ਼ਿਲ੍ਹਾ ਸਰਸਾ ਜੀ। ਹਾਂ।